ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਦੇ ਹਾਂ ਸਵੱਛ ਭਾਰਤ ਦੀ। ਸਵੱਛ ਭਾਰਤ ਦੇ ਹਾਲਤ ਦੇਖ ਲਓ। ਆਹ ਦੇਖ ਲਓ ਪੰਜਾਬ ਦੇ ਲੁਧਿਆਣੇ ਸ਼ਹਿਰ ਦਾ ਹਾਲ। ਲੁਧਿਆਣੇ ਦਾ ਕਹਿੰਦੇ ਦੇਖ ਲਓ, ਮਤਲਬ ਕਿ ਸਵੱਛ ਸਰਵੇਖਣ 2023 ਵਿੱਚ ਸਰਵੇਖਣ ਹੋਇਆ ਸੀ ਲੁਧਿਆਣੇ ਦਾ, ਜਿਹੜਾ ਕਿ 10 ਲੱਖ ਤੋਂ ਆਬਾਦੀ ਵਾਲਾ ਸ਼ਹਿਰ ਹੈ ਤੇ ਜਿਹੜਾ 46 ਸ਼ਹਿਰਾਂ ਦੇ ਵਿੱਚੋਂ 39ਵੇਂ ਸਥਾਨ ਤੇ ਹੈ। ਕੂੜੇ ਕਰਕਟ ਨਾਲ ਭਰਿਆ ਹੋਇਆ ਸ਼ਹਿਰ ਹੈ। ਕਹਿੰਦੇ GFC ਦੀ ਰਿਪੋਰਟ ਦੇ ਅਨੁਸਾਰ ਕਹਿੰਦੇ ਇਹਦੀ ਮਤਲਬ ਕਿ ਹੈਗਾ ਵੀ ਇਹਨੂੰ ਕੂੜੇ ਕਰਕਟ ਨੂੰ ਕਾਬੂ ਕਰਨ 'ਚ ਇਹ ਸ਼ਹਿਰ ਅਸਫਲ ਰਹਿ ਗਿਆ। ਲੁਧਿਆਣਾ ਸ਼ਹਿਰ ਦੀ ਮਾੜੀ ਰੈਂਕਿੰਗ ਦਾ ਜਿਹੜਾ ਮੁੱਖ ਕਾਰਨ ਹੈ, MC ਦੀ ਨਾਕਾਫੀ ਠੋਸ ਰਹਿੰਦ ਖੂੰਹਦ ਪ੍ਰਬੰਧਨ ਪ੍ਰਣਾਲੀ ਹੈ। ਨਗਰ ਨਿਗਮ ਨੇ ਨਵੰਬਰ 2022 ਵਿੱਚ ਕੱਕਾ ਪਿੰਡ ਦੇ ਨੇੜੇ ਲਗਭਗ 51 ਏਕੜ ਵਿੱਚ ਫੈਲੀ ਆਪਣੀ ਕੂੜਾ ਕਰਕਟ ਡੰਪ ਸਾਈਟ ਤੇ ਇੱਕ ਬਾਇਓਰੀਮੀਡੀਏਸ਼ਨ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਸੀਗਾ, ਜੋ ਕਿ ਹਾਲੇ ਤੱਕ ਲਾਂਚ ਹੀ ਨਹੀਂ ਹੋਇਆ। ਵੀ ਇਹ ਗੱਲ ਸੀਗੀ ਲੁਧਿਆਣੇ ਦੀ। ਤੋਂ ਵੱਧ ਮਾੜੇ ਹਾਲਾਤ ਆਪਣੇ ਦੇਸ਼ ਦੀ ਰਾਜਧਾਨੀ ਦਿੱਲੀ ਦੇ ਹਨ, ਜੋ ਕਿ ਵੱਡੇ ਵੱਡੇ ਪਹਾੜ ਉੱਥੇ ਕੂੜੇ ਦੇ ਬਣੇ ਹੋਏ ਹਨ। ਹੁਣ ਆਪਾਂ ਗੱਲ ਕਰਦੇ ਹਾਂ ਸਿੰਘਾਪੁਰ, ਇੱਕ ਛੋਟੇ ਜਿਹੇ ਦੇਸ਼ ਦੀ, ਜਿੱਥੇ ਕਿ ਬਿਲਕੁਲ ਕੂੜਾ ਮਿਲਦਾ ਹੀ ਨਹੀਂ ਹੈ। ਕੂੜੇ ਦਾ ਇੰਨਾ ਇੰਤਜ਼ਾਮ ਹੈ ਕਿ ਤੁਹਾਨੂੰ ਦੇਖ ਕੇ ਹੈਰਾਨੀ ਹੋ ਜਾਵੇਗੀ। ਇੱਥੇ ਹਰ ਰੋਜ਼ 2400 ਟਰੱਕ ਭਰ ਕੇ ਕੂੜੇ ਦੇ ਇੱਕ ਫੈਕਟਰੀ 'ਚ ਲਿਆਂਦੇ ਜਾਂਦੇ ਹਨ। ਫੈਕਟਰੀ ਕੀ ਜਲਾ ਕੇ ਉਸ ਕੂੜੇ ਨੂੰ 1000 ਟੈਂਪਰੇਚਰ ਤੇ ਜਲਾ ਕੇ ਬਿਜਲੀ ਪੈਦਾ ਕਰਦੀ ਹੈ, ਜੋ ਕਿ ਸਾਰੇ ਸ਼ਹਿਰ ਨੂੰ ਬਿਜਲੀ ਦਿੰਦੀ ਹੈ। ਤੇ ਉਸ ਦੀ ਬਚੀ ਹੋਈ ਰਾਖ ਤੋਂ ਬ੍ਰਿਕਸ ਬਣਾਏ ਜਾਂਦੇ ਹਨ ਤੇ ਆਹ ਇੱਟਾਂ, ਮਤਲਬ ਕਿ ਸੜਕਾਂ ਬਣਾਈ ਜਾਂਦੀਆਂ ਹਨ। ਤੇ ਜਿਹੜੀ ਉਹਦੇ 'ਚ ਗੈਸ ਨਿਕਲਦੀ ਹੈ ਨਾਈਟ੍ਰੋਜਨ, ਉਹਨੂੰ ਸ਼ੁੱਧੀਕਰਨ ਕਰਕੇ ਉਹਨੂੰ ਵਧੀਆ ਮਤਲਬ ਕਿ ਆਸਮਾਨ 'ਚ ਫੈਲਾਇਆ ਜਾਂਦਾ, ਉਹਨੂੰ ਸਹੀ ਕਰਕੇ, ਜੋ ਕਿ ਲੋਕਾਂ ਦੇ ਵਾਸਤੇ ਸਿਹਤ ਲਈ ਸਹੀ ਹੁੰਦੀ ਹੈ। ਇਸ ਛੋਟੇ ਜਿਹੇ ਦੇਸ਼ ਨੇ ਦੇਖੋ ਕਿਵੇਂ ਕਚਰੇ ਨੂੰ ਆਪਦੇ ਮਤਲਬ ਕਿ ਇਸਤੇਮਾਲ 'ਚ ਲਿਆਂਦਾ, ਬਿਜਲੀ ਪੈਦਾ ਕੀਤੀ, ਦੇਖੋ ਸਾਰੇ ਸ਼ਹਿਰ ਨੂੰ ਬਿਜਲੀ ਦਿੱਤੀ। ਤੇ ਇੱਕ ਆਪਣੇ ਦੇਸ਼ ਦੇ ਹਾਲਤ ਦੇਖ ਲਓ, ਕਿਵੇਂ ਆਪਣੇ ਦੇਸ਼ ਨੂੰ ਅਕਲ ਆਊਗੀ? ਕਦੋਂ ਇੱਥੋਂ ਦੀਆਂ ਸੁੱਤੀਆਂ ਸਰਕਾਰਾਂ ਜਾਗਣਗੀਆਂ? ਆਪਣੇ ਹਾਲਤ ਦੇਸ਼ ਦੇ ਕਦੋਂ ਸੁਧਰਨਗੇ? ਕਿਉਂ ਨਹੀਂ ਇਹਨਾਂ ਨੂੰ ਨਿੱਕੇ ਜਿਹੇ ਦੇਸ਼ਾਂ ਨੂੰ ਵੀ ਦੇਖ ਕੇ ਅਕਲ ਨਹੀਂ ਆਉਂਦੀ? ਕਿਉਂ ਨਹੀਂ ਆਉਂਦੀ ਅਕਲ? ਮੈਂ ਦੱਸੋ, ਮੈਂ ਸਹੀ ਕਿਹਾ ਕਿ ਗਲਤ? ਮੈਨੂੰ ਇਹ ਜ਼ਰੂਰ ਤੁਸੀਂ ਕਮੈਂਟ ਵਿੱਚ ਦੱਸਿਓ। ਇਹ ਆਪਣੇ ਦੇਸ਼ ਦੇ ਹਾਲਤ ਹਨ, ਕੀ ਇਹ ਸਹੀ ਹਨ?